ਸਰ, ਕੀ ਹੈ ਪੂਰਾ ਮਾਮਲਾ ਸਰ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਕਮਿਸ਼ਨਰ ਪੁਲਿਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਡਰੱਗ ਮਾਫੀਆ ਦੇ ਖਿਲਾਫ ਮੁਹਿੰਮ ਛੇੜੀ ਹੋਈ ਆ, ਜਿਹਦੇ ਚੱਲਦਿਆਂ ਪਹਿਲਾਂ ਵੀ ਕਾਫੀ ਕੇਸ ਰਜਿਸਟਰ ਡਰੱਗ ਦੇ ਕੀਤੇ, ਕਾਫੀ ਹੈਰੋਇਨ ਵਗੈਰਾ ਰਿਕਵਰ ਕੀਤੀ ਹੈ। ਇਹਦੇ ਚੱਲਦਿਆਂ ਹੁਣ ਇੰਸਪੈਕਟਰ ਜਸਪਾਲ ਸਿੰਘ ਸਪੈਸ਼ਲ ਸੈੱਲ ਦੇ ਇੰਚਾਰਜ, ਜਿਨ੍ਹਾਂ ਨੇ ਰਾਜਪਾਲ ਉਰਫ ਪਾਲੀ, ਜੋ ਕਿ ਰਾਮਾ ਮੰਡੀ ਪੁਲਿਸ ਸਟੇਸ਼ਨ ਏਰੀਆ ਦਾ ਰਹਿਣ ਵਾਲਾ, ਜਿਹਦੇ ਕੋਲੋਂ 258 ਗ੍ਰਾਮ ਹੈਰੋਇਨ, ਇੱਕ ਇਲੈਕਟ੍ਰੋਨਿਕ ਕੰਡਾ ਅਤੇ ਮੋਮਜਾਮੇ ਦੀਆਂ ਜਿਹੜੀਆਂ ਹੈਗੀਆਂ ਥੈਲੀਆਂ ਉਹਦੇ ਕੋਲੋਂ ਮਿਲੀਆਂ, ਜਿਹਦੇ ਖਿਲਾਫ ਮੁਕੱਦਮਾ ਨੰਬਰ 34 ਪੁਲਿਸ ਸਟੇਸ਼ਨ ਰਾਮਾ ਮੰਡੀ ਵਿੱਚ ਕੇਸ ਰਜਿਸਟਰ ਕੀਤਾ। ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਜਿਹੜੇ ਆ 6 ਮੁਕੱਦਮੇ ਦਰਜ ਆ, ਉਹਨਾਂ ਵਿੱਚੋਂ 5 NDPS ਦੇ ਆ, ਇੱਕ ਚੋਰੀ ਦਾ ਮੁਕੱਦਮਾ ਦਰਜ ਆ। ਇਹ ਮੁਕੱਦਮੇ ਇਹਦੇ ਵਿੱਚੋਂ ਅਸੀਂ ਇਹਦੀ CDR ਵਗੈਰਾ ਜਾਂ ਹੋਰ ਵੀ ਸਾਰਾ ਵਾਚ ਕੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਵੀ ਵਿੱਚ ਇਹਦੇ ਅਕਿਊਜ਼ਡ ਹੈਗੇ, ਉਹਨਾਂ ਨੂੰ ਨੋਮੀਨੇਟ ਕਰਕੇ ਅਰੈਸਟ ਕੀਤਾ ਜਾਊਗਾ।